ਇੱਕੋ ਹੀ ਰਸਤਾ ਰਾਹੋਂ ਰੋਡ ਦਾ ਜਿਹੜਾ ਲਿੰਕ ਰੋਡ ਹੈ, ਰੋਡ ਪਿੰਡ ਦੀ ਵੀ ਜੀ ਖੱਡ ਮਨਜ਼ੂਰ ਆ, ਸਰਕਾਰੀ ਮਨਜ਼ੂਰੀ ਮਿਲੀ ਹੋਈ ਆ।
ਜਿਹੜਾ ਸਾਡੇ ਤੇ ਇਲਜ਼ਾਮ ਲਗਾਏ ਜਾਂਦੇ ਆ ਕਿ ਇਹ 2 ਨੰਬਰ ਦਾ ਕੰਮ ਆ, 2 ਨੰਬਰ ਦੀ ਖੱਡ ਆ, ਇਹ ਤਾਂ ਬਿਲਕੁਲ ਬੇਬੁਨਿਆਦ ਆ। ਸਾਡੇ ਕੋਲ ਇਸ ਚੀਜ਼ ਦਾ ਪ੍ਰੂਫ ਆ, ਅਸੀਂ ਪ੍ਰੂਫ ਦਿਖਾ ਰਹੇ ਆ।
ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਜਿਹੜਾ ਸਾਡਾ ਰਾਸਤਾ ਲਿੰਕ ਚੱਲ ਰਿਹਾ ਵਾ, ਸਾਨੂੰ ਉਹ ਖੋਲ੍ਹਿਆ ਜਾਵੇ ਤਾਂ ਕਿ ਗੱਡੀਆਂ ਵਾਲਿਆਂ ਦਾ ਰੁਜ਼ਗਾਰ ਚੱਲਦਾ ਹੋਵੇ।
ਟਿੱਪਰਾਂ ਦੇ ਵਿੱਚੋਂ ਕਿਤੇ ਲੱਖਾਂ ਰੁਪਈਆ ਕਮਾ ਲੈਂਦੇ ਆ ਲੋਕ, ਉਹਦੀ ਕਿਸ਼ਤ ਨਹੀਂ ਲਾਣੀ, ਡਰਾਈਵਰ ਨੂੰ ਨਹੀਂ ਦੇਣੇ, ਬੱਚੇ ਨਹੀਂ ਪਾਲਣੇ। ਇਹ ਤਾਂ ਸਾਨੂੰ ਇਸ ਤਰ੍ਹਾਂ ਸਮਝਦੇ ਨੇ ਜਿੱਦਾਂ ਅਸੀਂ ਕੋਈ ਦਾਤ ਲੈ ਕੇ, ਕੋਈ ਰਫਲ ਲੈ ਕੇ ਕਿਸੇ ਦੇ ਘਰ ਨੂੰ ਲੁੱਟਣ ਚੱਲ ਜਾਂਦੇ ਆ ਜਾਂ ਕੋਈ ਬੈਂਕ ਤੇ ਡਾਕਾ ਮਾਰ ਲਏ, ਗੁੰਡੇ ਆ।
ਸਰਕਾਰ ਤੋਂ ਮਨਜ਼ੂਰੀ ਲੈ ਕੇ ਹੀ ਚੱਲ ਰਿਹਾ। ਐਮਐਲਏ ਨੂੰ ਵੀ ਇਸ ਗੱਲ ਦਾ ਪਤਾ ਵਾ ਕਿ ਇਹ ਮਨਜ਼ੂਰੀ 'ਚ ਚੱਲ ਰਿਹਾ ਵਾ।
ਤੇ ਟਿੱਪਰ ਸਸਤੇ ਭਰੋ, ਅਸੀਂ ਮਸ਼ੀਨਾਂ ਦੀ ਭਰਾਈ ਨਹੀਂ ਦੇਣੀ, ਅਸੀਂ ਖੇਤ ਦੇ ਪੈਸੇ ਨਹੀਂ ਦੇਣੇ। ਉਹ ਨਜਾਇਜ਼ ਬਲੈਕਮੇਲ ਕਰਦੇ ਨੇ। ਜਿਹੜਾ ਗੌਂਸਗੜ੍ਹ ਪਿੰਡ ਨੇ ਸਾਡੇ ਤੇ ਇਲਜ਼ਾਮ ਲਾਇਆ, ਸਾਡਾ ਰਾਹ ਗੁੰਡਿਆਂ ਦੀ ਤਰ੍ਹਾਂ ਰੋਕਿਆ ਹੋਇਆ, ਜਾ ਕੇ ਦੇਖੋ ਤੁਸੀਂ, ਉੱਥੇ ਦਰੀਆਂ ਵਿਛਾਈਆਂ ਗਈਆਂ ਨੇ, ਦਰੀਆਂ ਵਿਛਾ ਕੇ ਗੁੰਡਿਆਂ ਦੀ ਤਰ੍ਹਾਂ ਡਾਂਗਾਂ ਲੈ ਕੇ ਉੱਥੇ ਬੁੜੀਆਂ ਬਿਠਾਈਆਂ। ਅੱਜ ਉਹਨਾਂ ਦੀ ਜ਼ਮੀਰ ਮਰ ਗਈ, ਅੱਜ ਉਹ ਬੁੜੀਆਂ ਬਿਠਾ ਕੇ ਬੈਠੇ ਆ ਰਾਹ ਦੇ ਵਿੱਚ। ਮਾਨ ਸਰਕਾਰ ਨੂੰ ਤਾਂ ਇਹੀ ਅਪੀਲ ਕਰਦੇ ਆ, ਜੋ ਮਾਨ ਸਾਹਿਬ ਨੇ ਬਿਆਨ ਦਿੱਤੇ ਉਹ ਬਿਲਕੁਲ ਸਹੀ ਦਿੱਤੇ ਨੇ, ਕਿਉਂਕਿ ਦੁਖੀ ਹੋ ਕੇ ਮੁੱਖ ਮੰਤਰੀ ਜੀ ਨੇ ਬਿਆਨ ਦਿੱਤੇ ਨੇ। ਅਸੀਂ ਮਾਨ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਜਿੱਦਾਂ ਤੁਸੀਂ ਦੁਖੀ ਹੋ ਤਾਂ ਅਸੀਂ ਦੁਖੀ ਹਾਂ।
Punjab Prime TV ਦੇਖੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਰਸ਼ਦੀਪ ਸਿੰਘ। ਤੁਹਾਨੂੰ ਦੱਸ ਦਈਏ ਕਿ ਪਿੰਡ ਰੋਡ ਜ਼ਿਲ੍ਹਾ ludhiana ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਟਿੱਪਰ ਐਸੋਸੀਏਸ਼ਨ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਜਿਹੜੇ ਸਾਡੇ ਪਿੰਡ ਦੀਆਂ ਜ਼ਮੀਨਾਂ ਨੇ ਉਹ ਸਤਲੁਜ ਦਰਿਆ ਤੇ ਪੈਂਦੀਆਂ ਨੇ। ਅਸੀਂ ਆਪਣੀਆਂ ਜ਼ਮੀਨਾਂ ਤੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਰੇਤਾ ਚੁਕਵਾਉਂਦੇ ਹਾਂ, ਜੋ ਕਿ ਸਰਕਾਰੀ ਨਾਮ ਤੇ ਅਲਰਟ ਹੈ, ਜਿੱਥੇ ਅਸੀਂ ਰੇਤੇ ਦੀਆਂ ਟਰਾਲੀਆਂ ਤੇ ਟਿੱਪਰ ਭਰਦੇ ਹਾਂ, ਉਸ ਦੇ ਨਾਲ ਹੀ ਅਸੀਂ ਆਪਣੇ ਪਰਿਵਾਰ ਦਾ ਜਿਹੜਾ ਪੇਟ ਭਰਦੇ ਹਾਂ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ, ਸਾਰਾ ਮਾਮਲਾ ਸਾਹਮਣੇ ਆਇਆ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਭੋਲਾ ਸਿੰਘ, ਹਲਕਾ ਸਾਹਨੇਵਾਲ ਤੋਂ। ਅੱਜ ਟਰੱਕ ਯੂਨੀਅਨ ਦੇ ਵੀਰ ਸਾਰੇ ਇਕੱਠੇ ਹੋਏ ਆ। ਸਾਡੀ 4-5 ਦਿਨਾਂ ਤੋਂ ਜਿਹੜਾ ਗੱਡੀਆਂ ਵਾਲਾ ਰਾਹ ਰੋਕਿਆ ਗਿਆ, ਜਿਹਨੂੰ ਨਜਾਇਜ਼ ਮਾਈਨਿੰਗ ਦੇ ਕਹਿਣ ਦੇ ਉੱਤੇ ਰੋਕ ਰਹੇ ਨੇ। ਇਹ ਇੱਕੋ ਹੀ ਰਸਤਾ ਰਾਹੋਂ ਰੋਡ ਦਾ ਜਿਹੜਾ ਲਿੰਕ ਰੋਡ ਹੈ, ਰੋਡ ਪਿੰਡ ਦੀ ਵੀ ਜੀ ਖੱਡ ਮਨਜ਼ੂਰ ਆ, ਸਰਕਾਰੀ ਮਨਜ਼ੂਰੀ ਮਿਲੀ ਹੋਈ ਆ, ਜਿਹਨੂੰ ਇੱਕੋ ਹੀ ਰਸਤਾ ਸਸਰਾਲੀ ਕਲੋਨੀ ਤੋਂ, ਗਦਾਪੁਰ ਪਿੰਡ ਤੋਂ ਔਰ ਗੌਂਸਗੜ੍ਹ ਜਾ ਕੇ ਮੇਨ ਰੋਡ ਤੇ ਨਿਕਲਦਾ ਲਿੰਕ। ਔਰ ਇਹ ਜਿਹੜਾ ਰਾਹ ਬੰਦ ਕਰ ਰਿਹਾ ਗੌਂਸਗੜ੍ਹ ਪਿੰਡ ਵਾਲੇ ਕਰ ਰਹੇ ਆ, ਜਿਹੜੇ ਕਿ ਨਜਾਇਜ਼ ਆ। ਸਾਰੀ ਮਨਜ਼ੂਰੀ ਲੈਣ ਤੋਂ ਬਾਅਦ ਹੀ ਖੱਡ ਚੱਲਦੀ ਆ, ਤੁਸੀਂ ਕਿਤੋਂ ਵੀ ਪਤਾ ਕਰ ਸਕਦੇ ਆ। ਦੂਜੇ ਨੰਬਰ ਤੇ ਸਾਡੇ ਜਿੰਨੇ ਵੀ ਟਰੱਕ ਯੂਨੀਅਨ ਦੇ ਵੀਰ ਆ, ਇਹਨਾਂ ਦਾ ਰੁਜ਼ਗਾਰ ਆ, ਮਿਸਤਰੀਆਂ ਦਾ ਰੁਜ਼ਗਾਰ ਆ, ਹਰੇਕ ਪਰਿਵਾਰ ਦਾ ਰੁਜ਼ਗਾਰ ਜੁੜਿਆ ਆ। ਜੇ ਅਸੀਂ ਅਨਲੀਗਲ ਕੰਮ ਕਰਾਂਗੇ, ਸਰਕਾਰ ਫੜ ਸਕਦੀ ਆ, ਪਰਚਾ ਕਰ ਸਕਦੀ ਆ। ਸਰਕਾਰ ਤੋਂ ਮਨਜ਼ੂਰੀ ਲੈ ਕੇ ਹੀ ਚੱਲ ਰਿਹਾ। ਐਮਐਲਏ ਨੂੰ ਵੀ ਇਸ ਗੱਲ ਦਾ ਪਤਾ ਵਾ ਕਿ ਇਹ ਮਨਜ਼ੂਰੀ 'ਚ ਚੱਲ ਰਿਹਾ ਵਾ। ਜਿਹੜੇ ਗੌਂਸਗੜ੍ਹ ਪਿੰਡ ਵਾਲੇ ਆ, ਅੱਗੇ ਪਿੰਡ ਵਾਲੇ ਇਹ ਕਰਦੇ ਸੀ ਵੀ ਹਾਂ ਓਵਰਲੋਡ ਚੱਲਦਾ, ਅੰਡਰਲੋਡ ਗੱਡੀਆਂ ਚੱਲਦੀਆਂ ਸਾਰੀਆਂ।
ਜੇ ਓਵਰਲੋਡ ਹੋਵੇ, ਉਹ ਡੀਟੀਓ ਆਰਟੀਓ ਚੈੱਕ ਕਰਾ ਲੈਣਾ ਉਹਨਾਂ ਤੋਂ ਵੀ ਇਹ ਕਿੰਨੇ ਤੇ ਚੱਲ ਰਹੀ ਆ, ਕਿੰਨੇ ਟਨ ਪਾਸਿੰਗ ਆ ਗੱਡੀਆਂ, ਉਹ ਦੱਸ ਸਕਦੇ। ਅਸੀਂ ਅੱਜ ਇਹ ਇਕੱਠੇ ਤਾਂ ਹੋਏ ਆ, ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਜਿਹੜਾ ਸਾਡਾ ਰਾਸਤਾ ਲਿੰਕ ਚੱਲ ਰਿਹਾ ਵਾ, ਸਾਨੂੰ ਉਹ ਖੋਲ੍ਹਿਆ ਜਾਵੇ ਤਾਂ ਕਿ ਗੱਡੀਆਂ ਵਾਲਿਆਂ ਦਾ ਰੁਜ਼ਗਾਰ ਚੱਲਦਾ ਹੋਵੇ। ਬਾਕੀ ਤੁਸੀਂ ਦੇਖ ਸਕਦੇ ਹੋ, ਬੰਨ੍ਹ ਦੇ ਉੱਤੇ ਵੀ ਜਿਹੜੇ ਚਲਾਉਂਦੇ ਖੱਡ, ਉਹਨਾਂ ਨੇ ਗਟਕਾ ਗੁਟਕਾ ਪਾਇਆ, ਰਸਤਿਆਂ 'ਚ ਵੀ ਗਟਕਾ ਪਾਇਆ ਹੈ। ਸੁਖਦੇਵ ਭਾਜੀ ਪ੍ਰੋਪਰ ਇੱਧਰਲੇ ਏਰੀਏ ਦਾ ਖਿਆਲ ਰੱਖਦੇ ਨੇ। ਸਵਾ 600 ਕਿੱਲਾ ਜ਼ਮੀਨ ਦਾ 200 ਕਿੱਲਾ ਇਹ ਖੱਡ ਨੂੰ ਮਨਜ਼ੂਰ ਹੋਇਆ ਹੈ।
ਉਹ ਪਰ ਉਹਨਾਂ ਦਾ ਦੋਸ਼ ਹੈ ਵੀ ਜਿਹੜੀ ਸਾਡੀ ਰੋਡ ਆ, ਲਿੰਕ ਰੋਡ ਆ, ਉਹਦੇ ਤੇ ਹੈਵੀ ਕਪੈਸਿਟੀ ਜਿਹੜੇ ਵਾਹਨ ਚੱਲ ਨਹੀਂ ਸਕਦੇ।
ਸਰ, ਮੈਂ ਕਹਿ ਤਾਂ ਰਿਹਾ ਜੀ, ਇਹ ਆਰਟੀਓ ਡੀਟੀਓ ਦੇ ਅੰਡਰ 'ਚ ਆ, ਉਹ ਆਪਣਾ ਚੈੱਕ ਕਰਦੇ ਆ। ਓਵਰਲੋਡ ਗੱਡੀਆਂ ਸਾਰੀਆਂ ਚੱਲ ਰਹੀਆਂ ਜੀ। ਜੇ ਚੱਲ ਰਹੀਆਂ ਵਾ, ਕਿਸੇ ਬੇਸ 'ਤੇ ਹੀ ਚੱਲ ਰਹੀਆਂ ਵਾ। ਅੰਡਰਲੋਡ ਕਰਾ ਦੇਣ, ਸਾਨੂੰ ਤਾਂ ਫਾਇਦਾ ਜੀ, ਸਰਕਾਰ ਕਰਾਵੇ ਨਾ। ਹੁਣ ਜੇ ਦੋ ਘਰ ਉੱਠ ਕੇ ਕਹਿ ਦੇਣ ਜੀ ਵੀ ਹਾਂ ਇਹ ਅੰਡਰਲੋਡ ਚਲਾਓ, ਉੱਦਾਂ ਆਪਾਂ ਚਲਾ ਵੀ ਨਹੀਂ ਸਕਦੇ ਹੈਗੇ। ਜਿਹੜੀ ਸਰਕਾਰ ਦੀ ਮਨਜ਼ੂਰੀ ਆ, 25 ਟਨ ਦੀ ਪਾਸਿੰਗ ਆ, ਕਿਸੇ ਗੱਡੀ ਦੀ 9 ਟਨ ਦੀ ਪਾਸਿੰਗ ਆ, ਕਿਸੇ ਦੀ 30 ਟਨ ਦੀ ਆ, ਕਿਸੇ ਦੀ 35 ਦੀ, ਉਸ ਹਿਸਾਬ ਨਾਲ ਹੀ ਗੱਡੀਆਂ ਚੱਲ ਰਹੀਆਂ ਜੀ।
ਮੈਂ ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹਰ ਵਕਤ ਇੱਕੋ ਹੀ ਗੱਲ ਹੁੰਦੀ ਸਾਰੇ ਪਿੰਡਾਂ ਦੀ, ਜਿਹੜਾ ਵੀ ਕੋਈ ਉੱਠ ਕੇ ਕਰਦਾ ਨਜਾਇਜ਼ ਮਾਈਨਿੰਗ, ਨਜਾਇਜ਼ ਮਾਈਨਿੰਗ, ਜਦ ਕਿ ਇੱਥੇ ਦੇਖੀ ਜਾਵੇ ਕੋਈ ਨਜਾਇਜ਼ ਮਾਈਨਿੰਗ ਨਹੀਂ ਹੈਗੀ। ਅਸੀਂ ਇਹ ਕੋਈ 1.5 ਸਾਲ ਤੋਂ ਖੱਡ ਚਲਾਉਣ ਲੱਗ ਰਹੇ ਹਾਂ, ਕੋਈ ਨਜਾਇਜ਼ ਮਾਈਨਿੰਗ ਨਹੀਂ ਹੈਗੀ। ਤੇ ਜਿਹੜਾ ਵੀ ਕੋਈ ਜੇ ਗੌਂਸਗੜ੍ਹ ਪਿੰਡ ਨੇ ਸਾਡਾ ਰਸਤਾ ਰੋਕਿਆ, ਉਹ ਵੀ ਬਹੁਤ ਗਲਤ ਰੋਕਿਆ, ਕਿਉਂਕਿ ਇਹ ਰਸਤਾ ਸਾਨੂੰ ਇੱਕੋ ਹੀ ਇਸ ਖੱਡ ਨੂੰ ਪੈਂਦਾ ਸਾਡੇ ਪਿੰਡ ਸਸਰਾਲੀ ਕਲੋਨੀ।
ਜੋ ਜ਼ਮੀਨ ਮਾਲਕ ਨੇ ਪਿੰਡ ਰੌੜ ਦੇ ਨਾਂ ਤੇ ਖੱਡ ਪਾਸ ਹੋਈ ਹੋਈ ਆ, ਜਿਹੜੀ ਕਿ ਗੌਰਮੈਂਟ ਵੱਲੋਂ ਪਾਸ ਆ। ਅਗਰ ਰੋਡ ਖੱਡ ਤੋਂ ਕੋਈ ਵੀ ਚੀਜ਼ ਭਰ ਕੇ ਜਾਂਦੀ ਆ ਤਾਂ ਇਹ ਗੌਰਮੈਂਟ ਦੀ ਬਣਾਈ ਹੋਈ ਅਪਰੂਵਲ ਜਿਹੜੀ ਪਾਸ ਆ, ਜੋ ਜਈ ਪਾਸ ਕਰਦੇ ਹਨ, ਉਹ ਅਪਰੂਵਲ ਲੈ ਕੇ ਟਰਾਲੀ ਵਾਲਾ ਵੀ ਜਾਂਦਾ, ਟਰੈਕਟਰ ਵਾਲਾ ਵੀ ਔਰ ਟਿੱਪਰ ਵਾਲਾ ਵੀ। ਇਸ ਕਰਕੇ ਇਹ ਖੱਡ ਪਹਿਲੇ ਜਿਹੜਾ ਅਸੀਂ ਮੌਕੇ ਦੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿੰਨੇ ਮੇਰੇ ਨਾਲ ਵੀਰ ਖੜੇ ਨੇ, ਸਾਡੇ ਟਰੱਕਾਂ ਵਾਲੇ, ਟਰਾਲੀਆਂ ਵਾਲੇ ਨੇ, ਸਾਡੇ ਤੇ ਇਲਜ਼ਾਮ ਲਗਾਏ ਜਾਂਦੇ ਆ ਕਿ ਇਹ 2 ਨੰਬਰ ਦਾ ਕੰਮ ਆ, 2 ਨੰਬਰ ਦੀ ਖੱਡ ਆ, ਇਹਦਾ ਬਿਲਕੁਲ ਬੇਬੁਨਿਆਦ ਆ। ਸਾਡੇ ਕੋਲ ਇਸ ਚੀਜ਼ ਦਾ ਪ੍ਰੂਫ ਆ, ਅਸੀਂ ਪ੍ਰੂਫ ਦਿਖਾ ਰਹੇ ਆ। ਔਰ ਜਿਹੜੇ ਬੰਦੇ ਇਹ ਗੱਲਾਂ ਕਹਿੰਦੇ ਆ ਕਿ ਇਹ ਨਜਾਇਜ਼ ਆ, ਉਹ ਇਸ ਚੀਜ਼ ਨੂੰ ਪ੍ਰੂਫ ਨਹੀਂ ਕਰ ਸਕਦੇ। ਜੋ ਪ੍ਰੂਫ ਕਰ ਸਕਦੇ ਆ ਕਰਨ। ਨੰਬਰ 2, ਜਦੋਂ ਟਿੱਪਰ ਲੈਣ ਜਾਈਦਾ, ਅਸੀਂ ਗੌਰਮੈਂਟ ਨੂੰ ਬਕਾਇਦਾ ਟੈਕਸ ਪੇ ਕਰਕੇ ਆਉਂਦੇ ਆ ਸਾਰੇ। ਕਰੀਬ ਕਰੀਬ ਅਗਰ 55 ਲੱਖ ਦਾ ਟਿੱਪਰ ਆ ਤਾਂ 60 ਲੱਖ 'ਚ ਪੈਂਦਾ, ਕਿਉਂਕਿ ਉਹਦੇ ਟੈਕਸ ਪੇ ਕਰਨੇ ਪੈਂਦੇ ਆ। ਅਗਰ ਟਰੈਕਟਰ 8.5 ਲੱਖ ਦਾ ਵਾ ਤਾਂ 12 ਲੱਖ 'ਚ ਪੈਂਦਾ, ਕਿਉਂਕਿ ਉਹਦੇ ਟੈਕਸ ਪੈਂਦੇ ਆ। ਟੈਕਸ ਗੌਰਮੈਂਟ ਨੂੰ ਰੋਡ ਦੇ ਪੇ ਕਰਦੇ ਆ ਸਾਰੇ, ਟੂਲ ਪਲਾਜ਼ੇ ਲੱਗੇ ਹੋਏ ਨੇ, ਰੋਡ ਦੇ ਟੈਕਸ ਪੇ ਕਰਦੇ ਆ। ਨੰਬਰ 2, ਜਿਹੜੀ ਪਿੰਡ ਦੀ ਜ਼ਮੀਨ ਆ ਰੋਡ ਦੀ, ਉਹ ਸਾਰੀ ਦਰਿਆ ਦੇ ਵਿੱਚ ਆ, 600 ਕਿੱਲਾ ਜ਼ਮੀਨ ਦਾ ਆ। 600 ਕਿੱਲਾ ਜ਼ਮੀਨ ਦਾ ਨਾ ਤਾਂ ਸਾਨੂੰ ਗੌਰਮੈਂਟ ਵੱਲੋਂ ਕੋਈ ਇਹਦਾ ਕੋਈ ਪੈਸਾ ਮਿਲਦਾ ਦਰਿਆ ਦਾ, ਜਦੋਂ ਸਾਡੀ ਜ਼ਮੀਨ ਢਾਹ ਕੇ ਲੈ ਜਾਂਦਾ ਆ, ਸਾਨੂੰ ਕੋਈ ਤੇ ਸਰਕਾਰ ਵੱਲੋਂ ਪੈਸਾ ਨਹੀਂ ਮਿਲਦਾ। ਸਾਡੇ ਪਿੰਡਾਂ ਵਿੱਚ ਜਿਹੜਾ ਰੋਡ ਪਿੰਡ ਆ, ਇਹਦੇ ਕੋਲ ਇਹੀ ਰੁਜ਼ਗਾਰ ਆ ਵੀ ਜਦੋਂ ਦਰਿਆ ਪਿੱਛੇ ਮੁੜ ਜਾਂਦਾ, ਪਾਣੀ ਘੱਟ ਜਾਂਦਾ ਵਾ, ਤਾਂ ਗੌਰਮੈਂਟ ਦੀ ਪਾਸ ਕੀਤੀ ਹੋਈ ਖੱਡ, ਉਹਦੇ ਵਿੱਚੋਂ ਅਸੀਂ ਰੇਤਾ ਆਪਦਾ ਚੁਕਾ ਸਕਦੇ ਆ ਔਰ ਚੁਕਾਉਂਦੇ ਆ।
ਨੰਬਰ 2, ਜਿਹੜੇ ਹੁਣ ਬੰਦੇ ਵਿੱਚ ਸ਼ਰਾਰਤੀ ਅਨਸਰ ਨੇ, ਜਿਹੜੇ ਬਲੈਕਮੇਲਰ ਨੇ, ਉਹ ਸਾਡੇ ਜਿਹੜੇ ਮੌਕੇ ਦੇ ਠੇਕੇਦਾਰ ਨੇ ਜਾਂ ਜਿਹੜੇ ਮੁੰਡੇ, ਜਿਹੜੇ ਸਾਡੇ ਬੰਦੇ ਕੰਮ ਕਰਦੇ ਨੇ ਵੀਰ ਸਾਡੇ, ਸਾਨੂੰ ਇਹ ਚੀਜ਼ ਦਾ ਬਲੈਕਮੇਲ ਕੀਤਾ ਜਾਂਦਾ। ਸਾਡੇ ਟਿੱਪਰ ਸਸਤੇ ਭਰੋ, ਅਸੀਂ ਮਸ਼ੀਨਾਂ ਦੀ ਭਰਾਈ ਨਹੀਂ ਦੇਣੀ, ਅਸੀਂ ਖੇਤ ਦੇ ਪੈਸੇ ਨਹੀਂ ਦੇਣੇ। ਉਹ ਨਜਾਇਜ਼ ਬਲੈਕਮੇਲ ਕਰਦੇ ਨੇ। ਜਿਵੇਂ ਕਿ ਗੌਂਸਗੜ੍ਹ ਪਿੰਡ ਦੇ ਵਿੱਚ ਦੋ ਤਿੰਨ ਮੁੰਡੇ ਹੈਗੇ ਨੇ ਜਿਨ੍ਹਾਂ ਦੇ ਟਿੱਪਰ ਪਾਏ ਹੋਏ ਨੇ ਆਪਣੇ, ਉਹ ਇਸ ਚੀਜ਼ ਨੂੰ ਬਲੈਕਮੇਲ ਕਰਦੇ ਆ। ਉਹਨਾਂ ਨੇ ਜਿਹੜੇ ਵਿੱਚ ਬੰਦੇ ਬੈਠੇ ਆ ਧਰਨੇ ਦੇ, ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਉਹ ਕਿਹੜੇ ਮਸਲੇ 'ਚ ਬੈਠੇ ਨੇ, ਕਿਉਂਕਿ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ ਵਾ ਸਿਰਫ ਇਸ ਚੀਜ਼ ਤੇ ਕਿ ਓਵਰਲੋਡ ਆ ਜੀ, ਇਹ ਜੀ ਇਹ ਨਜਾਇਜ਼ ਟੱਕਰ ਚੱਲਦੀ ਆ। ਕਿਸੇ ਨੂੰ ਇਹ ਪਤਾ ਹੀ ਨਹੀਂ ਵੀ ਇਹ ਜਾਇਜ਼ ਆ। ਜਿਹੜੇ ਵਿੱਚ ਹੁਣ ਸੋਨੂ ਸਰਪੰਚ ਜੀ ਨੇ ਪਿੰਡ ਬੂਥਗੜ੍ਹ ਦੇ, ਉਹਨਾਂ ਨੇ ਵੀ ਸਾਡੇ ਤੇ ਕਾਫੀ ਇਲਜ਼ਾਮ ਲਗਾਏ ਨੇ ਔਰ ਪਿੰਡਾਂ ਵਾਲਿਆਂ ਤੇ ਵੀ ਲਗਾਏ ਨੇ, ਨੰਬਰ 2 ਜਈਆਂ ਤੇ ਵੀ ਲਗਾਏ ਆ, ਪ੍ਰਸ਼ਾਸਨ ਤੇ ਵੀ ਲਗਾਏ ਆ। ਉਹ ਖੁਦ ਰੇਤੇ ਦਾ ਕੰਮ ਕਰਦੇ ਆ, ਰੇਤਾ ਬਜਰੀ ਦਾ ਉਹਨਾਂ ਦੀ ਆਪਣੀ ਦੁਕਾਨ ਆ, ਉਹਦਾ ਕੰਮ ਕਰਦੇ ਆ। ਉਹ ਵੀ ਪਿੰਡ ਦੇ ਵਿੱਚੋਂ ਕਾਫੀ ਬੰਦਿਆਂ ਨੂੰ ਬਲੈਕਮੇਲ ਕਰਦੇ ਆ, ਸਾਨੂੰ ਰੇਤਾ ਸਸਤਾ ਦਿਓ, ਮੇਰੇ ਉੱਥੇ ਖੱਡ ਦੇ ਉੱਤੇ ਸੱਟ ਕੇ ਜਾਓ, ਡੰਪ ਤੇ ਸੱਟ ਕੇ ਜਾਓ ਸਸਤਾ। ਇਹ ਸਾਰੇ ਬਲੈਕਮੇਲਰ ਨੇ ਜਿੰਨੇ ਮੇਰੇ ਵੀਰ ਪਿੱਛੇ ਤੱਕ ਤੁਸੀਂ ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਸਾਰਿਆਂ ਨੂੰ ਦਿਖਾਵੇ ਔਰ ਸਾਰਿਆਂ ਦੀ ਬਾਈਟ ਲਈ ਵੀ ਜਾਵੇ। ਸਾਰੇ ਹੀ ਮਜ਼ਦੂਰ ਤਬਕੇ ਦੇ ਬੰਦੇ ਨੇ, ਸਾਰੇ ਰੋਟੀ ਆਪਣੀ ਕਮਾ ਕੇ ਖਾਂਦੇ ਨੇ। ਰੇਤੇ ਦੇ ਨਾਲ ਜਿਹੜੇ ਕੱਲ ਬੰਦੇ ਬਿਆਨ ਕਰਦੇ ਸੀ ਗੌਂਸਗੜ੍ਹ ਪਿੰਡ ਦੇ ਵਿੱਚ ਬੈਠੇ ਵੀ ਇਹ ਭਗਵੰਤ ਮਾਨ ਜੀ ਨੇ ਚਿੱਟੇ ਨੂੰ ਨੱਥ ਪਾਈ ਆ, ਚਿੱਟੇ ਨੂੰ ਨੱਥ ਪਾਈ ਆ। ਚਿੱਟਾ ਇੱਕ ਕ੍ਰਾਈਮ ਆ, ਉਹ ਬੱਚਿਆਂ ਦੇ ਘਰ ਬਰਬਾਦ ਕਰ ਦਿੰਦਾ ਆ, ਮਾਵਾਂ ਦੇ ਪੁੱਤ ਖੋਹ ਲੈਂਦਾ ਆ। ਮਾਵਾਂ ਦੇ ਪੁੱਤ ਖੋਹਣ ਦੇ ਬਾਵਜੂਦ ਘਰਾਂ ਦੇ ਵਿੱਚ ਦੀਵੇ ਬੁਝ ਜਾਂਦੇ ਆ। ਰੇਤੇ ਦੇ ਨਾਲ ਦੀਵੇ ਜਗਦੇ ਨੇ, ਘਰ ਲੋਕਾਂ ਦੇ ਬਣਦੇ ਨੇ। ਗਰੀਬ ਬੰਦਾ ਜਿਹਨੇ 50 ਗਜ, ਕਿਸੇ ਨੇ 100 ਗਜ, ਕਿਸੇ ਨੇ 10 ਮਰਲੇ ਕਵਰ ਕਰਦਾ, ਉਹ ਜਦੋਂ ਕਵਰ ਕਰਦਾ ਰੇਤਾ ਜਾਂਦਾ, ਰੇਤੇ ਦੇ ਨਾਲ ਮਿਸਤਰੀ, ਲੇਬਰ, ਪਲੰਬਰ, ਕਾਰਪੈਂਟਰ, ਕਿੰਨੇ ਬੰਦਿਆਂ ਨੂੰ ਕੰਮ ਮਿਲਦਾ, ਕਿੰਨਾ ਰੁਜ਼ਗਾਰ ਮਿਲਦਾ ਟਿੱਪਰ ਵਾਲੇ ਨੂੰ, ਟਰਾਲੀ ਵਾਲੇ ਨੂੰ। ਟਿੱਪਰਾਂ ਦੇ ਵਿੱਚੋਂ ਕਿਤੇ ਲੱਖਾਂ ਰੁਪਈਆ ਕਮਾ ਲੈਂਦੇ ਆ ਲੋਕ। ਉਹਦੀ ਕਿਸ਼ਤ ਨਹੀਂ ਲਾਣੀ, ਡਰਾਈਵਰ ਨੂੰ ਨਹੀਂ ਦੇਣੇ, ਬੱਚੇ ਨਹੀਂ ਪਾਲਣੇ। ਇਹ ਤਾਂ ਸਾਨੂੰ ਇਸ ਤਰ੍ਹਾਂ ਸਮਝਦੇ ਨੇ ਜਿੱਦਾਂ ਅਸੀਂ ਕੋਈ ਦਾਤ ਲੈ ਕੇ, ਕੋਈ ਰਫਲ ਲੈ ਕੇ ਕਿਸੇ ਦੇ ਘਰ ਨੂੰ ਲੁੱਟਣ ਚਲ ਜਾਂਦੇ ਆ ਜਾਂ ਕੋਈ ਬੈਂਕ ਤੇ ਡਾਕਾ ਮਾਰ ਲਏ, ਗੁੰਡੇ ਆ। ਅਸੀਂ ਇੱਕ ਮਿਹਨਤ ਕਰਦੇ ਆ, ਸਾਰੀ ਦੁਨੀਆ ਹੀ ਮਿਹਨਤ ਕਰਦੀ ਆ। ਜਿਹੜਾ ਗੌਂਸਗੜ੍ਹ ਪਿੰਡ ਨੇ ਸਾਡੇ ਤੇ ਇਲਜ਼ਾਮ ਲਾਇਆ, ਸਾਡਾ ਰਾਹ ਗੁੰਡਿਆਂ ਦੀ ਤਰ੍ਹਾਂ ਰੋਕਿਆ ਹੋਇਆ, ਜਾ ਕੇ ਦੇਖੋ ਤੁਸੀਂ, ਉੱਥੇ ਦਰੀਆਂ ਵਿਛਾਈਆਂ ਗਈਆਂ ਨੇ। ਦਰੀਆਂ ਵਿਛਾ ਕੇ ਗੁੰਡਿਆਂ ਦੀ ਤਰ੍ਹਾਂ ਡਾਂਗਾਂ ਲੈ ਕੇ ਉੱਥੇ ਬੁੜੀਆਂ ਬਿਠਾਈਆਂ। ਅੱਜ ਉਹਨਾਂ ਦੀ ਜ਼ਮੀਰ ਮਰ ਗਈ, ਅੱਜ ਉਹ ਬੁੜੀਆਂ ਬਿਠਾ ਕੇ ਬੈਠੇ ਆ ਰਾਹ ਦੇ ਵਿੱਚ। ਉਹ ਸਾਡੇ ਨਾਲ ਧਮਕੀਆਂ ਨਜਾਇਜ਼ ਸਾਡੇ ਨਾਲ।
ਡੀਸੀ ਦਫ਼ਤਰ ਗਏ ਸੀ ਅੱਜ, ਡੀਸੀ ਦਫ਼ਤਰ ਗਏ ਸੀ ਤੇ ਕੀ ਆਸ਼ਵਾਸਨ ਦਿੱਤਾ ਜੀ?
ਦੇਖੋ ਜੀ, ਡੀਸੀ ਦਫ਼ਤਰ ਅਸੀਂ ਜਾ ਕੇ ਆਏ ਆ, ਅਸੀਂ ਆਪਣਾ ਮੰਗ ਪੱਤਰ ਰੱਖਿਆ ਦਾ। ਮੰਗ ਪੱਤਰ ਦੇਣ ਤੋਂ ਬਾਅਦ ਹੁਣ ਡੀਸੀ ਸਾਹਿਬ ਦੀ ਅੱਗੇ ਜ਼ਿੰਮੇਵਾਰੀ ਹੈ, ਜੋ ਉਹਨਾਂ ਨੇ ਸਾਡੇ ਵੱਲੋਂ ਮੰਗ ਪੱਤਰ ਲੈ ਲਿਆ, ਅੱਗੇ ਕੀ ਕਾਰਵਾਈ ਕਰਦੇ ਆ ਉਹਨਾਂ ਨੇ ਵੇਖਣਾ।
ਨਹੀਂ, ਕਾਰਨ ਕੀ ਹੈ, ਪ੍ਰਸ਼ਾਸਨ ਵੱਲੋਂ ਇੰਨੀ ਕਿਉਂ ਦੇਰੀ ਕੀਤੀ ਜਾ ਰਹੀ ਹੈ ਰਾਹ ਖੁਲ੍ਹਾਉਣ ਲਈ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਤਾਂ ਦੇਰੀ ਕੋਈ ਨਹੀਂ। ਕੱਲ ਪ੍ਰਸ਼ਾਸਨ ਨਾਲ ਆਏ ਸੀ ਸਾਡੇ, ਪ੍ਰਸ਼ਾਸਨ ਨੇ ਪਿਆਰ ਮੁਹੱਬਤ ਨਾਲ ਉਹਨਾਂ ਨੂੰ ਸਮਝਾਇਆ ਔਰ ਪਹਿਲਾਂ ਉਹਨਾਂ ਨੇ ਖੋਲਤਾ, ਫਿਰ ਉਹਨਾਂ ਨੇ ਦੁਬਾਰਾ ਬੁੜੀਆਂ ਬਿਠਾਤੀਆਂ।
ਪਰ ਉਹ ਦੋਸ਼ ਲਾਉਂਦੇ ਆ ਖੱਡ ਆ ਜਿਹੜੀ ਗੈਰ ਕਾਨੂੰਨੀ ਆ।
ਦੇਖੋ ਜੀ, ਮੈਂ ਤੁਹਾਡੇ ਸਾਹਮਣੇ ਪ੍ਰੂਫ ਪੇਸ਼ ਕਰਕੇ ਚੁੱਕਾ।
ਜਿਹੜੀ ਇਹ ਖੱਡ ਆ ਜੀ ਨਾ,
ਆਹ ਦੇਖੋ, ਇਹਦੇ ਵਿੱਚ ਡੇਟ ਲਿਖੀ ਹੋਈ ਆ ਬਕਾਇਦਾ, ਇਹਦੇ ਵਿੱਚ ਟਾਈਮ ਪਾਇਆ ਜਾਂਦਾ ਵਾ ਕਿੰਨੇ ਟਾਈਮ ਦੀ ਇਹ ਆਪਣੀ ਟਾਈਮਿੰਗ ਹੈ ਇਹਦੀ ਅਪਰੂਵਲ ਦੀ।
2027 ਤੱਕ ਅਪਰੂਵਡ ਆ।
ਠੀਕ ਹੈ ਜੀ, ਇਹਦੀ ਅਪਰੂਵਲ, ਇਹਦੀ ਜਿਹੜੀ ਖੱਡ ਦੀ ਵੀ ਇਹਦੇ ਵਿੱਚ ਡੇਟ ਹੈਗੀ ਆ ਔਰ ਇਸ ਅਪਰੂਵਲ ਦੀ ਵੀ ਡੇਟ ਆ। ਇਹ ਨਹੀਂ ਹੈ ਕਿ ਵੀ ਅੱਜ ਅਪਰੂਵਲ ਲੈ ਲਈ ਤਾਂ ਆਪਾਂ ਨਹੀਂ ਇੱਕ ਹਫਤਾ ਜਾਂ 2 ਦਿਨ ਚਲਾ ਲਾਂਗੇ, ਨਹੀਂ, ਡੇਲੀ ਦੀ ਡੇਲੀ ਅਪਰੂਵਡ ਹੁੰਦੀ ਆ।
ਤੁਸੀਂ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੇ ਨਾ ਕੁਝ ਫੋਟੋਆਂ ਤੇ
ਮਾਨ ਸਾਹਿਬ ਨੇ ਕੁਝ ਦਿਨ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਪੰਜਾਬ ਨੂੰ ਧਰਨਿਆਂ ਦੀ ਸਟੇਟ ਕਿਹਾ ਜਾਂਦਾ।
ਮਾਨ ਸਰਕਾਰ ਨੂੰ ਦੇਖੋ ਜੀ, ਮਾਨ ਸਰਕਾਰ ਨੂੰ ਤਾਂ ਇਹੀ ਅਪੀਲ ਕਰਦੇ ਆ, ਜੋ ਮਾਨ ਸਾਹਿਬ ਨੇ ਬਿਆਨ ਦਿੱਤੇ ਉਹ ਬਿਲਕੁਲ ਸਹੀ ਦਿੱਤੇ ਨੇ, ਕਿਉਂਕਿ ਦੁਖੀ ਹੋ ਕੇ ਮੁੱਖ ਮੰਤਰੀ ਜੀ ਨੇ ਬਿਆਨ ਦਿੱਤੇ ਨੇ। ਅਸੀਂ ਮਾਨ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਜਿੱਦਾਂ ਤੁਸੀਂ ਦੁਖੀ ਹੋ ਤਾਂ ਅਸੀਂ ਦੁਖੀ ਹਾਂ। ਪਹਿਲਾਂ ਇਹ ਲੋਕ ਰੇਲਾਂ ਰੋਕਦੇ ਸੀ, ਸ਼ਹਿਰ ਰੋਕਦੇ ਸੀ, ਟੂਲ ਪਲਾਜ਼ਾ ਰੋਕਦੇ ਸੀ। ਅੱਜ ਇਹ ਧਰਨਿਆਂ ਦਾ ਜਿਹੜਾ ਚੱਕਰ ਆ ਇਹ ਪਿੰਡਾਂ 'ਚ ਆ ਗਿਆ, ਪਿੰਡਾਂ 'ਚ, ਗਲੀਆਂ 'ਚ, ਮੁਹੱਲਿਆਂ 'ਚ ਆ ਗਿਆ ਜੀ। ਹੁਣ ਦੱਸੋ ਆਮ ਬੰਦਾ ਕਿੱਥੇ ਰੋਟੀ ਕਰਕੇ ਖਾ ਲੂ, ਕਿੱਧਰ ਨੂੰ ਤੁਰੂਗਾ?
ਟਰੰਪ ਸਾਹਿਬ ਨਾਲ
ਉਹਨਾਂ ਦਾ ਕਹਿਣਾ ਕਿ ਸ਼ਾਮ ਨੂੰ 5 ਵਜੇ ਤੱਕ ਜਿਹੜੀ ਖੱਡ ਚੱਲਦੀ ਆ, ਪਰ ਰਾਤ ਨੂੰ 11 ਤੇ 12 12 ਵਜੇ ਤੱਕ ਵੀ ਚੱਲਦੀ ਆ।
8 ਵਜੇ ਤੱਕ,
ਉਹਦੀ ਫੋਟੋ ਤੇ ਕਲਿੱਪ ਵਗੈਰਾ ਹੈਗੀਆਂ ਉਹਨਾਂ ਕੋਲੇ, ਰਾਤ ਨੂੰ ਜਿਹੜੇ ਟਿੱਪਰ ਆਉਂਦੇ ਨੇ।
ਦੇਖੋ ਜੀ, ਜਿਸ ਤਰ੍ਹਾਂ ਦੇਖੋ 5 ਵਜੇ ਤੱਕ ਦਾ ਟਾਈਮ ਆ ਜਿਹੜਾ, 8 ਵਜੇ ਤੱਕ ਟਾਈਮ, ਉਹ ਇਸ ਤਰ੍ਹਾਂ ਵਾ ਵੀ ਜਿਹੜਾ ਟਿੱਪਰ ਕੋਈ ਭਰ ਗਿਆ, ਅੰਦਰ ਫਸ ਗਿਆ, ਬਾਕੀ ਦੁਨੀਆ ਚਲੀ ਗਈ ਆ, ਕੋਈ ਟਿੱਪਰ ਫਸ ਗਿਆ, ਇੱਕ ਮਸ਼ੀਨਾਂ ਨਹੀਂ ਨਿਕਲਿਆ, ਤਾਂ ਅਸੀਂ ਦੋ ਮਸ਼ੀਨਾਂ ਤਿੰਨ ਇਕੱਠੀਆਂ ਕਰਕੇ ਉਹਨੂੰ ਕੱਢ ਦਈਦਾ।
8 ਵਜੇ ਤੱਕ
ਜਾਂ ਕੋਈ ਕਿਸੇ ਦਾ ਕੋਈ ਬ੍ਰੇਕ ਡਾਊਨ ਹੋ ਗਈ ਆ, ਕਿਸੇ ਦਾ ਕੋਈ ਟਾਇਰ ਪਾਟ ਗਿਆ ਜਾਂ ਕੋਈ ਕਿਸੇ ਦਾ ਐਕਸਲ ਟੁੱਟ ਗਿਆ, ਉਹਨੂੰ ਫਿਰ ਬ੍ਰੇਕ ਡਾਊਨ ਹੋ ਜਾਂਦਾ, ਉਹਨੂੰ ਇੱਕ ਸਾਈਡ ਤੇ ਲਾ ਦਿੱਤਾ ਜਾਂਦਾ, ਬਾਅਦ ਚ ਰਿਪੇਅਰ ਕਰਕੇ ਉਹ ਚਲਾ ਜਾਂਦਾ। ਜੇ ਅਗਰ ਉਹ ਲੇਟ ਹੋ ਗਿਆ, ਉਹ ਲੇਟ ਚਲਾ ਗਿਆ, ਤਾਂ ਇਹਦੇ ਨਾਲ ਕੀ ਆਫਤ ਆ ਗਈ ਆ? ਬ੍ਰੇਕ ਡਾਊਨ ਹੋਈ ਚੀਜ਼ ਨੂੰ ਤਾਂ ਬੰਦਾ ਕਿਸੇ ਤਰੀਕੇ ਨਾਲ ਹੀ ਸੋਲਵ ਕਰੂਗਾ ਨਾ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਦੇਖੋ ਜੀ, ਸਾਡੀ ਹੱਥ ਜੋੜ ਕੇ ਬੇਨਤੀ ਹੈ ਮਾਨ ਸਰਕਾਰ ਨੂੰ ਵੀ ਜਿਹੜਾ ਧਰਨਿਆਂ ਦਾ ਤੁਸੀਂ ਆਪ ਜੀ ਨੇ 4 ਦਿਨ ਪਹਿਲਾਂ ਬਿਆਨ ਦਿੱਤਾ, ਉਸ ਬਿਆਨ ਤੇ ਤੁਸੀਂ ਪੂਰਨ ਉਤਰੋ ਜੀ।
ਜੇ ਸਾਡਾ ਰਸਤਾ
ਬਣਦੀ ਕਾਰਵਾਈ ਕਰੋ।
ਹਾਂ, ਬਣਦੀ ਕਾਰਵਾਈ ਕਰੋ ਜੀ, ਵੀ ਅਸੀਂ ਸਾਡਾ ਰਾਹ ਖੁਲਾਇਆ ਜਾਵੇ, ਅਸੀਂ ਆਪਦੀ ਰੋਟੀ ਕਮਾ ਕੇ ਆਪਦੇ ਬੱਚਿਆਂ ਨੂੰ ਛਕਾ ਸਕੀਏ, ਅਸੀਂ ਆਪਦੇ ਬੱਚੇ ਪਾਲੀਏ।
ਬਣਦੀ ਕਾਰਵਾਈ ਕਰੇ ਸਾਡਾ ਰਸਤਾ।
ਅਸੀਂ ਕਿਸ਼ਤਾਂ ਦੇਣੀਆਂ ਕਿੱਥੋਂ ਦੇਣੀਆਂ ਜੀ ਅਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਪਹਿਲਾਂ ਤਾਂ ਆਪ ਮੀਡੀਆ ਵਾਲੇ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆਵਾਜ਼ ਸੁਣੀ। ਜਿਹੜੇ ਬੇਬੁਨਿਆਦ ਲੋਕ ਸਾਨੂੰ ਕਹੀ ਜਾਂਦੇ ਆ 5 ਕਿੱਲੇ ਦੀ ਖੱਡ ਆ ਜੀ, 4 ਕਿੱਲੇ ਦੀ ਖੱਡ ਆ, ਮੈਂ ਪਹਿਲਾਂ ਉਹਨੂੰ ਦੱਸਣਾ ਚਾਹਾਂਗਾ ਵੀ ਸਾਡਾ ਜਿਹੜਾ 625 ਕਿੱਲੇ ਦੇ ਲਗਭਗ ਪਿੰਡ ਆ ਰੋਡ, ਇਹਦੀ ਸਾਰੀ ਟੋਟਲੀ ਜ਼ਮੀਨ ਦਰਿਆ ਦੇ ਅੰਦਰ ਆਉਂਦੀ ਆ। ਅਗਰ ਕੋਈ ਫਸਲ ਬੀਜਦੇ ਆ, ਦਰਿਆ ਵੱਲੋਂ ਉਹਦਾ ਨੁਕਸਾਨ ਹੁੰਦਾ, ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਦਾ। ਸਾਡੇ ਕੋਲ ਇੱਕੋ ਇੱਕ ਸਾਧਨ ਆ ਰੇਤਾ ਚੁਕਾਉਣ ਦਾ। ਉਹ ਸਾਰੇ ਸਾਡੇ ਪਿੰਡ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ, ਲੇਬਰ ਤਬਕੇ ਨੂੰ, ਟਰੈਕਟਰ ਟਰਾਲੀ ਵਾਲਿਆਂ ਨੂੰ, ਟਿੱਪਰਾਂ ਵਾਲਿਆਂ ਨੂੰ ਰੁਜ਼ਗਾਰ ਮਿਲਿਆ। ਇਹ ਲਗਭਗ 175 ਕਿੱਲੇ ਦੀ ਖੱਡ ਗੌਰਮੈਂਟ ਵੱਲੋਂ ਮਨਜ਼ੂਰ ਕੀਤੀ ਗਈ ਹੋਈ ਆ, ਜੋ 2027 ਤੱਕ ਵੈਲਿਡ ਆ।
ਇਹਦੇ ਵਿੱਚ ਕਈ ਬਲੈਕਮੇਲਰ ਹੈਗੇ ਆ ਜਿਹੜੇ ਕੋਈ ਆਪਣੇ ਪਰਸਨਲੀ ਤੌਰ ਤੇ ਨਿੱਜੀ ਫਾਇਦੇ ਲੈਣ ਲਈ ਤੇ ਬਦਨਾਮ ਕਰਨਾ ਚਾਹੁੰਦੇ ਆ। ਇਹ ਰਾਹ ਜੋ ਸਰਕਾਰੀ ਆ, 6 ਕਰਮ ਦਾ ਰਾਹ ਪਿੰਡ ਸਸਰਾਲੀ ਕਲੋਨੀ ਤੋਂ ਲੈ ਕੇ ਗੌਂਸਗੜ੍ਹ ਨੂੰ ਜੁਆਇਨ ਕਰਦਾ ਹਾਈਵੇ ਨੂੰ, ਉਹਦੇ ਤੋਂ ਹੀ ਵੱਡੇ ਵਾਹਨ ਨਿਕਲ ਸਕਦੇ ਆ। ਜੋ ਟਰਾਲੀ ਆ ਉਹ ਸਾਡੇ ਪਿੰਡ ਰੋਡ ਵਿੱਚ ਹੀ ਕ੍ਰਾਸ ਹੁੰਦੀ ਆ, ਉਹਨੂੰ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਹੈ। ਤੇ ਮੈਂ ਤਾਂ ਇਹੀ ਪ੍ਰਸ਼ਾਸਨ ਤੋਂ ਤੇ ਸੀਐਮ ਸਾਹਿਬ ਤੋਂ ਮੰਗ ਕਰਦਾ ਵੀ ਜਲਦ ਤੋਂ ਜਲਦ ਸਾਡਾ ਬੰਦ ਕੀਤਾ ਹੋਇਆ ਰਾਹ ਖੁਲਾਇਆ ਜਾ ਸਕੇ। ਧੰਨਵਾਦ।
ਦੇਖੋ ਜੀ, ਪੰਜ ਚਾਰ ਕੁ ਬੰਦੇ ਨੇ ਜਿਹੜੇ ਗੌਂਸਗੜ੍ਹ ਦੇ ਵਿੱਚ ਆਪਣੇ ਭਾਈਚਾਰੇ ਸਾਂਝ ਨੂੰ ਖਤਮ ਕਰ ਰਹੇ ਨੇ। ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਇਕੱਤਰ ਕਰਕੇ, ਪੂਰਾ ਗੌਂਸਗੜ੍ਹ ਪਿੰਡ ਨਹੀਂ ਬੈਠਾ, ਉਹਦੇ ਵਿੱਚ ਬਹੁਤ ਸਾਰੇ ਪਿੰਡ ਜਿਹੜੇ ਬੰਦੇ ਆ ਉਹ ਆਲੇ ਦੁਆਲੇ ਪਿੰਡਾਂ ਤੋਂ ਇਕੱਠੇ ਕਰਕੇ ਬੁਲਾਏ ਗਏ ਆ, ਜਿੱਦਾਂ ਕੋਈ ਯਾਰ ਦੋਸਤ ਬੁਲਾਏ ਹੋਏ ਆ। ਪਿੰਡ ਗੌਂਸਗੜ੍ਹ ਦੇ ਤੋਂ ਜਿਹੜਾ ਸਾਸੰਗ ਘਰ ਤੋਂ ਰਾਹ ਜਾਂਦਾ ਨਾ ਜੀ ਆਪਣੇ ਰੌਤਾਂ ਨੂੰ, ਉਹਦੇ ਤੇ ਇੱਕ ਲਾਡੀ ਨਾਂ ਦਾ ਬੰਦਾ ਰਹਿੰਦਾ ਜਿਸ ਦਾ ਨਾਂ ਜਗਜੀਤ ਸਿੰਘ ਆ, ਪੱਕਾ ਲਾਡੀ ਨਾਂ ਦਾ। ਉਹ ਜਦੋਂ ਵੀ ਦੇਖੋ ਉਸ ਮੇਨ ਸੜਕ ਨੂੰ, ਲੁੱਕ ਵਾਲੀ ਸੜਕ ਨੂੰ ਰੋਕ ਲੈਂਦਾ ਆ, ਕਦੇ ਆਪਦੀ ਗੱਡੀ ਲਾ ਦੂ ਮੋਹਰੇ, ਕਦੇ ਟਰੈਕਟਰ ਲਾ ਦਿੰਦਾ ਆ, ਤੇ ਫਿਰ ਪੰਜ ਸੱਤ ਜਾਣੇ ਇਕੱਤਰ ਹੋ ਕੇ ਜਿਹੜਾ ਕੋਈ ਡਰਾਈਵਰ ਆ ਉਹਨੂੰ ਫਿਰ ਮਾਰਦੇ ਕੁੱਟਦੇ ਆ। ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜੀ ਇਹ ਗੁੰਡਾਗਰਦੀ ਆ ਇਸ ਤੇ ਨੱਥ ਪਾਈ ਜਾਵੇ।